ਪੰਜਾਬ ਸੱਚੀ ਮੁੱਚੀ ਬਹੁਤ ਸੋਹਣਾ, ਪਰ ਅੱਜ ਨਾਲੋਂ ਵੱਧ ਮੈਨੂੰ ਪੁਰਾਣਾ ਪੰਜਾਬ ਸੋਹਣਾ ਲੱਗਦਾ। ਵੈਸੇ ਵੀ ਮਨੁੱਖ ਦੇ ਹੱਥ ਦੇ ਵਿੱਚੋਂ ਜਿਹੜੀ ਚੀਜ਼ ਚਲੀ ਜਾਵੇ, ਜਿਹੜੀ ਉਹਦੀ ਪਹੁੰਚ ਦੇ ਵਿੱਚ ਨਾ ਰਵੇ, ਉਹਨੂੰ ਉਹ ਚੀਜ਼ ਚੰਗੀ ਲੱਗਦੀ ਹੁੰਦੀ ਆ। ਅਸੀਂ ਜਦੋਂ ਉਹ ਚੀਜ਼ ਵਰਤਮਾਨ ਦੇ ਵਿੱਚ ਹੁੰਦੀ ਆ, ਉਹਦੀ ਕਦਰ ਘੱਟ ਕਰਦੇ ਹੁੰਦੇ, ਪਰ ਜਦੋਂ ਹੱਥ ਦੇ ਵਿੱਚੋਂ ਨਿਕਲ ਜਾਂਦੀ ਆ, ਸਮਾਂ ਬੀਤ ਜਾਂਦਾ, ਫਿਰ ਸਾਨੂੰ ਉਹ ਚੀਜ਼ ਚੰਗੀ ਲੱਗਣ ਲੱਗ ਜਾਂਦੀ ਆ। ਪੁਰਾਣੇ ਪੰਜਾਬ ਦੀ ਬਾਤ ਪਾਉਂਦਿਆਂ ਉਹ ਜਮਾਤਾਂ, ਉਹ ਜਮਾਤੀ, ਉਹ ਸੱਥਾਂ, ਉਹ ਹਾਰੇ, ਉਹ ਕਾੜ੍ਹਨੀ, ਉਹ ਚਾਟੀ, ਉਹ ਚਰਖੇ, ਉਹ ਹਲ, ਉਹ ਪੰਜਾਲੀ, ਉਹ ਗੱਡੇ, ਸਭ ਕੁਝ ਚੇਤੇ ਆਉਂਦਾ। ਤੇ ਜਿਹੜੀ ਥਾਂ ਦੇ ਉੱਤੇ ਇਸ ਵੇਲੇ ਮੈਂ ਖੜ੍ਹਾ, ਤੁਹਾਨੂੰ ਘੱਟੋ ਘੱਟ 50 ਸਾਲ ਪੁਰਾਣਾ ਪੰਜਾਬ ਜ਼ਰੂਰ ਦਿਸ ਜਾਂਦਾ। ਅੰਮ੍ਰਿਤਸਰ ਦੇ ਕੋਲੇ ਜਿਹੜੀ ਹਵੇਲੀ ਬਣੀ ਆ, ਇਹ ਸਤੀਸ਼ ਜੈਨ ਹੋਰਾਂ ਦੀ ਹਵੇਲੀ ਆ, ਸਾਡੇ ਬੜੇ ਸਤਿਕਾਰਯੋਗ ਮਿੱਤਰ ਨੇ, ਭਰਾ ਨੇ। ਉਹਨਾਂ ਨੇ ਇੱਕ ਪਾਸੇ ਨਾ ਇੱਥੇ ਪੁਰਾਣਾ ਪੰਜਾਬ ਦਰਸਾਉਣ ਵਾਲਾ ਕਹਿ ਦਈਏ ਖਾਨਾ ਬਣਾਇਆ, ਖੂੰਜਾ ਬਣਾਇਆ, ਇੱਕ ਪਾਸੇ ਅਲਹਿਦੀ ਥਾਂ ਬਣਾਈ ਆ। ਇਸ ਥਾਂ ਤੇ ਜਿੱਥੇ ਮੈਂ ਖੜ੍ਹਾ, ਤੇ ਇਹ ਮੈਨੂੰ ਸੱਚੀ ਮੁੱਚੀ ਇਉਂ ਲੱਗਦਾ, ਕਿਉਂਕਿ ਮੈਂ ਤੇ ਤੁਸੀਂ ਸਾਰੇ ਸਰਕਾਰੀ ਸਕੂਲਾਂ ਵਾਲੇ ਆ, ਸਾਨੂੰ ਵੀ ਇਉਂ ਹੀ ਅਧਿਆਪਕ ਸਾਹਿਬ ਪੜ੍ਹਾਉਂਦੇ ਹੁੰਦੇ ਸੀ ਤੇ ਆਹ ਡੰਡਾ ਉਹਨਾਂ ਦੇ ਹੱਥ ਦੇ ਵਿੱਚ ਹੁੰਦਾ ਸੀ। ਸਾਡੇ ਵੀ ਅਧਿਆਪਕ ਸਾਹਿਬਾਨ ਦੇ ਸਾਨੂੰ ਅਕਲ ਦੇਣ ਵਾਸਤੇ ਉਹ ਡੰਡਾ ਚੱਕਦੇ ਹੁੰਦੇ ਸੀ ਤੇ ਐਂ ਹੀ ਅਸੀਂ ਕਈ ਵਾਰੀ ਮੁਰਗਾ ਬਣਦੇ ਹੁੰਦੇ ਸੀ। ਆਹ ਦੇਖ ਲਓ ਜੀ, ਇਹਨੇ ਕੰਮ ਨਹੀਂ ਕੀਤਾ ਹੋਣਾ, ਭਾਵੇਂ ਕਿ ਸਟੈਚੂ ਬਣਾਏ ਗਏ ਆ, ਇਹ ਬੁੱਤ ਰੱਖੇ ਗਏ ਆ, ਇੱਕ ਨੇ ਉਧਰ ਨੂੰ ਮੁਰਗਾ ਬਣਿਆ ਤੇ ਇੱਕ ਇੱਧਰ ਨੂੰ ਮੁਰਗਾ ਬਣਿਆ। ਤੇ ਆਹ ਬਿਲਕੁਲ ਆਹ ਜਿਵੇਂ ਫੱਟੀਆਂ ਮੂਹਰੇ ਰੱਖੀਆਂ, ਆਹ ਜਿਵੇਂ ਸਲੇਟਾਂ ਮੂਹਰੇ ਰੱਖੀਆਂ, ਐਵੇਂ ਹੀ ਅਸੀਂ ਊੜਾ ਆੜਾ ਈੜੀ ਸੱਸਾ ਹਾਹਾ ਲਿਖਦੇ ਹੁੰਦੇ ਸੀ। ਇਹ ਇੱਕ ਪੂਰਾ ਸਕੂਲ ਦਾ ਦ੍ਰਿਸ਼ ਬਣਾਇਆ ਇਹਨਾਂ ਨੇ, ਜਮਾਤ ਲੱਗੀ ਹੋਈ ਆ, ਅਧਿਆਪਕ ਸਾਹਿਬਾਨ ਆ। ਆਹ ਦੇਖੋ, ਅੱਜ ਕੱਲ੍ਹ ਤਾਂ ਚਲੋ ਸਕੂਲਾਂ ਦੇ ਵਿੱਚ ਨਵੀਨੀਕਰਨ ਦੀਆਂ ਗੱਲਾਂ ਹੋਈਆਂ, ਅੱਜ ਕੱਲ੍ਹ ਕਨਵੈਂਟ ਸਕੂਲ ਹੋ ਗਏ ਆ, ਪਰ ਅਸੀਂ ਵੀ ਜਿਵੇਂ ਨਾ ਉਹ ਡੰਡਾ ਦੇਖ ਕੇ ਤਾਂ ਮੈਨੂੰ ਚੇਤੇ ਆ ਗਿਆ ਆਪਣਾ ਬਚਪਨ। ਸਾਨੂੰ ਸਾਡੇ ਹਿਸਾਬ ਵਾਲੇ ਮਾਸਟਰ ਸਾਹਿਬ ਸਰਦਾਰ ਜਸਵੰਤ ਸਿੰਘ ਕਹਿੰਦੇ ਹੁੰਦੇ ਸੀ ਵੀ ਜੇ ਨਹੀਂ ਕੰਮ ਕਰਕੇ ਆਏ ਤਾਂ ਆਪਦੀ ਪਸੰਦ ਦਾ ਡੰਡਾ ਆਪੇ ਲੱਭ ਲਿਆਓ। ਤੇ ਨਾਲ ਦੇ ਖੇਤ ਦੇ ਵਿੱਚੋਂ ਅਸੀਂ ਛਿੱਟੀਆਂ ਦੇ ਵਿੱਚੋਂ ਇੱਕ ਪੋਲਾ ਜਿਹਾ ਡੰਡਾ ਲੈ ਕੇ ਆਉਣਾ ਲੱਭ ਕੇ, ਵੀ ਚਲੋ ਇਹ ਸਾਡੇ ਤੇ ਵਰ੍ਹਨਾ। ਅਸੀਂ ਪੋਲਾ ਜਿਹਾ ਲੱਭਣਾ, ਪਰ ਉਹਨਾਂ ਦੇ ਹੱਥ 'ਚ ਜਾ ਕੇ ਪਤਾ ਨਹੀਂ ਕਿਵੇਂ ਸਖਤ ਹੋ ਜਾਂਦਾ ਸੀ ਤੇ ਫਿਰ ਸਾਡੇ ਪੁੜੇ ਸੇਕ ਦਿੰਦੇ ਹੁੰਦੇ ਸੀ ਤੇ ਅਸੀਂ ਲਾਇਕ ਸੀ ਇਸ ਗੱਲ ਦੇ। ਧੰਨਵਾਦੀ ਉਹਨਾਂ ਦੇ ਜਿਨ੍ਹਾਂ ਨੇ ਸਾਨੂੰ ਅਕਲ ਸਿਖਾਈ ਆ। ਆਹ ਦੇਖੋ ਜੀ, ਆਹ ਕਿੰਨਾ ਸੋਹਣਾ ਕੁਛ ਲਿਖਿਆ। ਅੱਜ ਕੱਲ੍ਹ ਤਾਂ ਮਾਂ ਬੋਲੀ ਪੰਜਾਬੀ ਦੇ ਵਿੱਚ ਆਪਾਂ ਘੁਸਪੈਠ ਹੋਰ ਗੱਲਾਂ ਦੀ ਕਰਵਾਤੀ ਆ, ਪਰ ਲਿਖਿਆ ਹੋਇਆ, ਪੰਜਾਬੀ ਮਾਂ ਬੋਲੀ, ਬੋਲੀ ਨਾ ਰਹੀ ਤਾਂ ਕਵਿਤਾਵਾਂ ਗੁੰਮ ਜਾਣੀਆਂ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਰੁਲ ਜਾਣੀਆਂ, ਦਿੱਤੀਆਂ ਸ਼ਹਾਦਤਾਂ ਨਾ ਮਿੱਟੀ 'ਚ ਮਿਲਾ ਦਿਓ, ਦੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਜੋ ਪੂਰਾ ਕਰਨਾ ਖਾਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ। ਇਹ ਹੁਣ ਤੁਸੀਂ ਦੇਖਣਾ, ਆਪਾਂ ਸਾਰਿਆਂ ਨੇ ਦੇਖਣਾ ਵੀ ਕਿਤਾਬਾਂ ਨਾਲ ਰੱਖਣੀਆਂ। ਉਹ ਪਰਲਾ ਪਾਸਾ ਵੀ ਜਮਾਤ ਦਾ ਦਿਖਾ ਦਿਓ ਜੀ। ਲਓ ਜੀ, ਆਹ ਦੇਖ ਲਓ, ਇੱਧਰ ਵੀ ਇੱਕ ਕਲਾਸ ਲੱਗੀ ਆ, ਇੱਧਰ ਵੀ ਅਧਿਆਪਕਾ ਜਿਹੜੀ ਉਹ ਪੜ੍ਹਾ ਰਹੀ ਆ। ਤੇ ਜਦੋਂ ਆਹ ਨਾ ਹਿਸਾਬ ਤੋਂ ਥੋੜ੍ਹੀ ਜਿਹੀ ਦੂਰੀ ਬਣੀ ਹੁੰਦੀ ਸੀਗੀ, ਕਿਉਂਕਿ ਸਾਨੂੰ ਇਹ ਕੰਮ ਔਖਾ ਲੱਗਦਾ ਸੀਗਾ, ਤੇ ਆਹ ਜਦੋਂ ਅਧਿਆਪਕ ਸਾਹਿਬਾਨ ਨੇ ਲਿਖਣਾ ਵੀ ਭਾਈ ਆਹ ਜ਼ਰਬਾਂ ਤਕਸੀਮਾਂ ਕਰੋ, ਤੇ ਬੁਖਾਰ ਚੜ੍ਹ ਜਾਣਾ। ਪਰ ਹੁਣ ਲੱਗਦਾ ਵੀ ਯਾਰ ਉਹ ਸੋਹਣਾ ਸੀ ਵੇਲਾ। ਹੁਣ ਜਿਹੜੇ ਇਹੋ ਜਿਹੇ ਬਾਲ ਆ ਅੱਜ ਕੱਲ੍ਹ ਤਾਂ ਚਲੋ ਇਹ ਵੀ ਜੇਕਰ ਕਿਸੇ ਨਿਆਣੇ ਨੂੰ ਇਹ ਗੱਲ ਕਹੀ ਜਾਵੇ ਕਿ ਭਾਈ ਤੂੰ ਮਾੜਾ ਜਿਹਾ ਆਹ ਕੰਮ ਕਰ ਸਕੂਲ ਦਾ, ਤੇ ਮਾਪੇ ਧਰਨਾ ਦੇਣ ਲੱਗ ਜਾਂਦੇ ਆ। ਪਰ ਜਦੋਂ ਅਸੀਂ ਪੜ੍ਹਦੇ ਸੀ ਤੇ ਆਹੀ ਬਿਲਕੁਲ ਆਪਦੀਆਂ ਬੋਰੀਆਂ ਆਪੇ ਲੈ ਕੇ ਆਉਣੀਆਂ ਬਹਿਣ ਦੇ ਲਈ, ਤੇ ਖਾਦ ਵਾਲਾ ਝੋਲਾ ਹੋਣਾ ਸਾਡੇ ਕੋਲ। ਤੇ ਉਦੋਂ ਤਾਂ ਘਰਦਿਆਂ ਨੇ ਗੱਲ ਕਹਿਣੀ ਵੀ ਵੱਧ ਤੋਂ ਵੱਧ ਕੰਮ ਲਿਆ ਕਰੋ ਇਹਨਾਂ ਤੋਂ, ਚੰਡ ਕੇ ਰੱਖਿਆ ਕਰੋ ਇਹਨਾਂ ਨੂੰ। ਹੁਣ ਤਾਂ ਧਰਨੇ ਲੱਗ ਜਾਂਦੇ ਭਾਈ, ਗੱਲਾਂ ਵੱਖਰੀਆਂ। ਆਪਾਂ ਅਗਲਾ ਵੀ ਦ੍ਰਿਸ਼ ਦਿਖਾ ਦਿੰਦੇ ਹਾਂ। ਹੋਰ ਮਾਤਾ ਜੀ ਠੀਕ ਠਾਕ ਹੋ? ਲਓ ਜੀ, ਇੱਕ ਮਿੰਟ, ਆਪਾਂ ਆਹ ਵੀ ਨਾ ਦ੍ਰਿਸ਼ ਦੇਖ ਲੈਂਦੇ ਆ। ਇਹਨਾਂ ਫੋਟੋ ਖਿਚਵਾ ਲੈਣ ਦਿਓ ਵੀਰ ਜੀ ਨੂੰ, ਫਿਰ ਆਪਾਂ ਅੰਦਰ ਜਾ ਕੇ ਤੇ ਆਪਦੀ ਗੱਲਬਾਤ ਕਰਦੇ ਹਾਂ। ਆ ਲਓ ਜੀ, ਇਹ ਥੋੜਾ ਜਿਹਾ ਕਮਰਾ ਗੂੰਜਦਾ ਤੇ ਆਹ ਜਿਹੜੇ ਪਿੱਤਲ ਦੇ ਭਾਂਡੇ ਆ, ਇਹ ਆਪਣੇ ਕੱਲੇ ਕੱਲੇ ਘਰ ਦੇ ਵਿੱਚ ਹੁੰਦੇ ਸੀ। ਹੁਣ ਇਹ ਭਾਂਡੇ ਜਿਹੜੇ ਉਹ ਕਿਸੇ ਵਿਰਲੇ ਟਾਵੇਂ ਘਰ ਦੇ ਵਿੱਚ ਹੋਣਗੇ। ਇਹ ਭਾਂਡੇ ਕਲੀ ਕਰਾ ਲਓ, ਸ਼ੀਸ਼ੇ ਵਾਂਗੂ ਚਮਕਾ ਲਓ, ਤੇ ਇਹ ਉਦੋਂ ਹੁੰਦੇ ਸੀਗੇ। ਅੱਜ ਦੇ ਦੌਰ ਦੇ ਵਿੱਚ ਤਾਂ ਆਪਾਂ ਜਾਣਦੇ ਵੀ ਬਹੁਤ ਕੁਝ ਬਦਲ ਗਿਆ। ਤੇ ਆਹ ਭਾਂਡੇ ਦੇਖ ਕੇ ਵੀ ਉਹੀ ਚੇਤਾ ਆ ਗਿਆ ਵੀ ਭਾਈ ਕੰਗਣੀ ਵਾਲੇ ਗਲਾਸ, ਛੰਨੇ ਤੇ ਹੋਰ ਜਿਹੜੇ ਭਾਂਡੇ, ਬਲਟੋਈ, ਗਾਗਰ, ਇਹ ਸਾਰਾ ਕੁਝ ਇੱਥੇ ਪਿਆ। ਆਹ ਦੇਖ ਲਓ, ਸਾਰੇ ਪਿੱਤਲ ਦੇ ਭਾਂਡੇ ਆ, ਕੜਾਹੀਆਂ ਇੱਥੇ। ਤੇ ਆਹ ਦੇਖੋ ਜੀ, ਇਹਨਾਂ ਨੇ ਚਾਰ ਪੰਜ ਕੁੱਜੀਆਂ ਲਾਈਆਂ ਇੱਥੇ, ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ। ਤੇ ਇਹ ਮਤਲਬ ਸਾਡੇ ਪੰਜ ਦਰਿਆਵਾਂ ਦੀ ਧਰਤੀ, ਪੰਜਾਂ ਦਰਿਆਵਾਂ ਵਾਲੀ ਧਰਤੀ ਇਹ ਵੀ ਹੁੰਦੀ ਸੀ, ਸੀ ਕਹਿਣਾ ਮੈਂ। ਹੁਣ ਢਾਈ ਇੱਧਰ ਰਹਿ ਗਏ, ਢਾਈ ਉੱਧਰ ਰਹਿ ਗਏ, ਉਧਰਲੇ ਢਾਈ ਵੀ ਅੱਧੇ ਸੁੱਕੇ ਤੇ ਇੱਧਰਲੇ ਢਾਈ ਵੀ। ਤੇ ਆਹ ਦੇਖ ਲਓ, ਜਿਹੜੀਆਂ ਛੱਤਾਂ ਇਹਨਾਂ ਨੇ ਉਹ ਉਵੇਂ ਹੀ ਬਣਾਈਆਂ ਜਿਵੇਂ ਕਿ ਆਪਣੇ ਹੁੰਦੀਆਂ ਸੀ ਪਹਿਲਾਂ। ਸਾਡੇ ਵੀ ਸਰਕਾਰਾਂ ਦੀ ਛੱਤ ਹੁੰਦੀ ਸੀ, ਫਿਰ ਟਾਇਲ ਬੱਤੇ ਦੇ ਉੱਤੇ ਆ ਗਏ, ਫਿਰ ਲੈਂਟਰ ਦੇ, ਫਿਰ ਡਾਟਾਂ ਤੇ ਆ ਗਏ, ਫਿਰ ਅਸੀਂ ਆਏ ਹਾਂ ਜੀ ਲੈਂਟਰਾਂ ਦੇ ਵੱਲ। ਆਹ ਲਓ ਜੀ, ਆਹ ਦੇਖ ਲਓ, ਉਹ ਰੇਡੀਓ ਆ ਗਿਆ ਜੀ, ਇਹ ਸਾਡੇ ਕੋਲੇ ਵੀ ਹੁੰਦਾ ਸੀ। ਉਹ ਸ਼ਟਰ ਵਾਲਾ ਟੀਵੀ ਆ ਗਿਆ। ਆਹ ਲਓ ਜੀ, ਇਹ ਆਹ ਲਓ ਜੀ ਸ਼ਟਰ ਵਾਲਾ ਟੀਵੀ, ਇਹਦੇ ਉੱਤੇ ਸ਼ਕਤੀਮਾਨ ਵੇਂਹਦੇ ਰਹੇ ਆ, ਚੰਦਰਕਾਂਤ ਇਹਦੇ ਤੇ ਚੱਲਦੀ ਹੁੰਦੀ ਸੀ। ਤੇ ਮੈਨੂੰ ਆਪਦਾ ਸੱਚੀ ਮੁੱਚੀ ਜਵਾਨੀ ਦਾ ਪਹਿਲਾ ਪਹਿਰ ਚੇਤੇ ਆ ਗਿਆ। ਜਿਹੜੀ ਆਹ ਟਾਈਪਰਾਈਟਰ ਆ, ਕਿਸ਼ਤਾਂ ਦੇ ਉੱਤੇ ਪੈਸੇ ਲੈ ਕੇ ਤੇ ਉਦੋਂ 3400 ਕੇ 3500 ਰੁਪਈਏ ਦੇ ਵਿੱਚ ਲਈ ਸੀ, ਤੇ ਪੈਸੇ ਮੋੜੇ ਨਹੀਂ ਗਏ ਸੀ, ਵਿਆਜ ਦਿੱਤਾ ਨਹੀਂ ਗਿਆ ਸੀ, ਤੇ ਫਿਰ ਟਾਈਪਰਾਈਟਰ ਵੇਚ ਕੇ ਹੀ ਉਹ ਜਿਹੜੇ ਪੈਸੇ ਸਾਰੇ ਚੁਕਵਾਏ ਸੀਗੇ। ਮਤਲਬ ਆਹ ਚਰਖਾ ਵੀ ਆ ਗਿਆ ਦਾਦੀ ਦਾ, ਉਹ ਗ੍ਰਾਮੋਫੋਨ ਮਸ਼ੀਨ ਵੀ ਆ ਗਈ। ਮਤਲਬ ਇਹ ਚੀਜ਼ਾਂ ਜਿਹੜੀਆਂ ਸਾਡੀ, ਆਹ ਪੱਖਾ ਆ ਗਿਆ ਜੀ, ਇਹ ਜਿਹੜੀਆਂ ਚੀਜ਼ਾਂ ਸਾਡੇ ਘਰ ਦੇ ਵਿੱਚ ਆਮ ਹੁੰਦੀਆਂ ਸੀ, ਇਹ ਖਾਸ ਕਿਵੇਂ ਬਣੀਆਂ ਵੀ ਇਸ ਵੇਲੇ ਵੱਖ-ਵੱਖ ਥਾਵਾਂ ਦੇ ਉੱਤੇ ਅਜਾਇਬ ਘਰਾਂ ਦੇ ਵਿੱਚ ਰੱਖਣੀਆਂ ਪਈਆਂ। ਅੱਜ ਦਾ ਸਮਾਂ ਜਦੋਂ 50 ਸਾਲ ਬਾਅਦ ਹੋਊਗਾ, ਸ਼ਾਇਦ ਅੱਜ ਦੀਆਂ ਚੀਜ਼ਾਂ ਵੀ ਅਜਾਇਬ ਘਰ ਦੇ ਵਿੱਚ ਚਲੀਆਂ ਜਾਣ, ਪਰ ਉਦੋਂ ਜ਼ਿੰਦਗੀ ਕਿੰਨੀ ਸਾਦੀ ਸੀ ਤੇ ਕਿੰਨੀ ਸਵਾਦੀ ਸੀ। ਸਾਨੂੰ ਲੱਗਦਾ ਸੀ ਵੀ ਯਾਰ ਕਿੰਨਾ ਔਖਾ, ਯਾਰ ਜਿਨ੍ਹਾਂ ਦੇ ਪੱਕਾ ਘਰ ਆ ਕਿੰਨਾ ਸਵਾਦ ਆ। ਹੁਣ ਜਦੋਂ ਆਪਾਂ ਦੇਖਦੇ ਵੀ ਜਦੋਂ ਕੱਚੇ ਘਰਾਂ ਦੇ ਵਿੱਚੋਂ ਮਹਿਕ ਆਵੇ, ਹੁਣ ਚਿੱਤ ਇਸ ਗੱਲ ਦਾ ਕਰਦਾ, ਪਰ ਹੁਣ ਉਹ ਗੱਲਾਂ ਰਹੀਆਂ ਨਹੀਂ। ਹੁਣ ਤਾਂ ਛੱਤਾਂ ਦੇ ਉੱਤੇ ਟਾਈਲਾਂ ਲੱਗ ਗਈਆਂ, ਉਦੋਂ ਵਿਹੜੇ ਦੇ ਵਿੱਚ ਵੀ ਨਹੀਂ ਲੱਗੀਆਂ ਹੁੰਦੀਆਂ ਸੀ। ਹੁਣ ਗੱਲ ਹੋਰ ਆ, ਹੁਣ ਪੈਸੇ ਵੀ ਆ ਗਏ ਲੋਕਾਂ ਕੋਲ, ਪਰ ਗੱਲ ਵੀ ਜ਼ਿੰਦਗੀ ਸਹੂਲਤਾਂ ਲੱਦੀ ਬਣ ਗਈ ਆ, ਪਰ ਉਹ ਸਵਾਦ, ਉਹ ਚਾਅ, ਉਹ ਜਿਹੜੀ ਉਤਸੁਕਤਾ, ਉਹ ਮੁੱਕ ਗਈ ਆ। ਆਪਾਂ ਅਗਲਾ ਕਮਰਾ ਦੇਖਦੇ ਹਾਂ।
ਆ ਜਾਓ ਜੀ, ਮੀਂਹ ਪੈ ਰਿਹਾ ਜੀ ਇਸ ਵੇਲੇ, ਭੂਰ ਪੈ ਰਹੀ ਹੈ ਵਾਹਵਾ। ਅਸੀਂ ਅੰਮ੍ਰਿਤਸਰ ਦੇ ਵੱਲ ਜਾ ਰਹੇ ਹਾਂ ਤੇ ਸਾਡੇ ਪਰਿਵਾਰਕ ਮੈਂਬਰ ਆਏ ਨੇ ਤੇ ਉਹਨਾਂ ਨੂੰ ਲੈਣ ਜਾ ਰਹੇ ਹਾਂ। ਅਸੀਂ ਸੋਚਿਆ ਵੀ ਆਹ ਲਓ ਜੀ, ਆਹ ਲਿਖਿਆ ਜੀ ਵਲੈਤੀਏ ਗੱਜਣ ਸਿੰਘ। ਕੋਈ ਵੇਲਾ ਸੀਗਾ ਜਦੋਂ ਪੰਜਾਬ ਦੇ ਵਿੱਚ ਵਿਰਲਾ ਟਾਵਾਂ ਘਰ ਆ ਜਿਹੜਾ, ਉਹ ਵਲੈਤੀਆਂ ਦੇ ਘਰ ਦੇ ਤੌਰ ਤੇ ਵੱਜਦਾ ਸੀ। ਅੱਜ ਤਾਂ ਹਰ ਘਰ ਦੇ ਵਿੱਚੋਂ ਇੱਕ ਇੱਕ ਮੈਂਬਰ ਘੱਟੋ ਘੱਟ ਵਿਦੇਸ਼ਾਂ ਦੇ ਵਿੱਚ ਗਿਆ। ਵਲੈਤ ਦਾ ਮਤਲਬ ਇੰਗਲੈਂਡ ਹੁੰਦਾ ਸੀ ਤੇ ਇਹ ਵਲੈਤੀਆਂ ਦਾ ਘਰ ਆ। ਆਹ ਲਓ ਜੀ, ਹਾਲਾਂਕਿ ਮੈਂ ਇਹਦੇ ਹੱਕ ਦੇ ਵਿੱਚ ਨਹੀਂ। ਇੱਕ ਵਾਰ ਮੈਂ ਨਾ ਕਿਸੇ ਦੇ ਦੁਕਾਨ ਦੇ ਮੂਹਰੇ ਲੱਗੇ ਸੀ ਆ ਨਿੰਬੂ ਤੇ ਮਿਰਚਾਂ, ਤੇ ਮੇਰੇ ਚੌਲ ਬਣਾਉਣ ਲੱਗ ਗਿਆ ਤੇ ਮੇਰੇ ਕੋਲੇ ਮਿਰਚਾਂ ਹੈ ਨਹੀਂ ਸੀ ਤੇ ਮੈਂ ਉਹਨਾਂ ਦੀਆਂ ਤੋੜ ਲਿਆਇਆ ਸੀ। ਖੈਰ, ਇਹ ਆ ਲਓ ਜੀ, ਇੱਥੇ ਆ ਬੀਬੀ ਜੀ ਖੜੇ ਨੇ ਸਤਿਕਾਰਯੋਗ, ਤੇ ਆ ਇਹਨਾਂ ਨੇ ਬਣਾਇਆ ਹੈਗਾ ਜੀ ਕਮਰਾ, ਜਿਹਦੇ ਵਿੱਚ ਆ ਪਲੇਟਾਂ ਪਲੂਟਾਂ ਰੱਖੀਆਂ। ਇਹ ਤੁਹਾਨੂੰ ਇੱਥੋਂ ਨਾ ਅੰਦਰੋਂ ਮਹਿਕ ਆਉਂਦੀ ਆ ਵੀ ਜਿਵੇਂ ਤੁਸੀਂ ਸੱਚੀ ਮੁੱਚੀ ਪੁਰਾਣੇ ਪੰਜਾਬ ਦੇ ਵਿੱਚ ਫਿਰ ਰਹੇ ਆ। ਅੱਜ ਦੇ ਦੌਰ ਦੇ ਵਿੱਚ ਵੀ ਤੁਸੀਂ ਪੁਰਾਣੇ ਪੰਜਾਬ ਦੇ ਦਰਸ਼ਨ ਕਰ ਰਹੇ ਆ। ਆ ਆ ਗਈਆਂ ਜੀ, ਆਹ ਅਸੀਂ ਕੁਰਸੀਆਂ ਆਪ ਬੁਣਦੇ ਹੁੰਦੇ ਸੀ, ਇਹ ਮੇਰੀ ਮਾਤਾ ਜੀ ਬੁਣ ਲੈਂਦੇ ਹੁੰਦੇ ਸੀ। ਆ ਸਿਰਕੀ ਆ ਗਈ ਜੀ। ਆ ਜਾਓ ਜੀ। ਆ ਜੀ ਇਹਨਾਂ ਨੇ ਕੱਲੀ ਕੱਲੀ ਚੀਜ਼ ਇੱਥੇ ਲਾਈ ਹੋਈ ਆ। ਲੰਡਨ, ਦਸੂਹਾ, ਮੁਕੇਰੀਆਂ, ਟਾਂਡਾ, ਪਠਾਨਕੋਟ, ਭਾਖੜਾ ਡੈਮ, ਨੰਗਲ, ਕਪੂਰਥਲਾ, ਸੁਲਤਾਨਪੁਰ ਲੋਧੀ, ਹਰੀਕੇ। ਆਹ ਚੀਜ਼ਾਂ ਹੋ ਗਈਆਂ ਜੀ। ਆਹ ਚੀਜ਼ਾਂ ਆਪਾਂ ਦੇਖ ਆਏ ਆ, ਜਮਾਤ ਵੇਖ ਆਏ ਆਪਣੀ। ਇਹ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਜੰਡਿਆਲਾ ਗੁਰੂ ਲਿਖਿਆ ਹੋਇਆ ਤੇ ਜਮਾਤ ਦੂਜੀ ਆ ਇਹ। ਇਹ ਜਮਾਤ ਪਹਿਲੀ ਸੀ ਜਿਹਦੇ ਵਿੱਚ ਡੰਡਾ ਚੁੱਕੀ ਬੈਠੇ ਸੀ ਮੇਰੇ ਅਧਿਆਪਕ ਸਾਹਿਬ। ਆ ਲਓ ਜੀ, ਆਹ ਡਾਕਖਾਨਾ। ਆਹ ਚੀਜ਼ਾਂ ਹੁਣ ਬੀਤੇ ਦੀ ਬਾਤ ਹੋ ਕੇ ਰਹਿ ਗਈਆਂ ਜਾਂ ਬਹੁਤ ਘੱਟ ਥਾਵਾਂ ਦੇ ਉੱਤੇ ਆ, ਕਿਉਂਕਿ ਕੋਰੀਅਰ ਸਰਵਿਸ ਆ ਗਈ ਆ, ਈਮੇਲਾਂ ਆ ਗਈਆਂ, ਹੁਣ ਤਾਂ ਮੈਸੇਂਜਰ ਆ ਗਿਆ, ਹੁਣ ਚੈਟ ਕਰ ਲੈਂਦੇ ਆ, WhatsApp ਆ ਗਿਆ। ਕਦੇ ਇਹਦੀ ਸਾਂਝ ਆ ਜਿਹੜੀ ਉਹ ਹਰ ਬੰਦੇ ਨਾਲ ਹੁੰਦੀ ਸੀ ਤੇ ਐਸ ਡਾਕੀਏ ਨੂੰ ਪੁੱਛਦੇ ਰਹਿਣਾ ਵੀ ਸਾਡੀ ਕੋਈ ਚਿੱਠੀ ਤਾਂ ਨਹੀਂ ਆਈ। ਤੇ ਕਈ ਵਾਰ ਮਹੀਨਾ ਮਹੀਨਾ, ਦੋ ਦੋ ਮਹੀਨੇ ਤੁਹਾਡੇ ਘਰੇ ਚਿੱਠੀ ਨਹੀਂ ਸੀ ਪਹੁੰਚਦੀ। ਤੇ ਅੱਜ ਕੱਲ ਇਹ ਚੀਜ਼ਾਂ ਬੀਤੇ ਦੀ ਬਾਤ ਬਣਦੀਆਂ ਜਾ ਰਹੀਆਂ, ਇਹ ਘਾਟੇ ਦੇ ਵਿੱਚ ਆ ਤੇ ਮੁਨਾਫੇ ਦੇ ਵਿੱਚ ਚਲੀਆਂ ਗਈਆਂ ਬਾਕੀ ਚੀਜ਼ਾਂ ਜੀ। ਆ ਜਾਓ ਜੀ। ਆ ਗਏ ਜੀ ਸੋਨੇ ਦੇ ਗਹਿਣੇ, ਤੋਲਾ ਰਾਮ ਸਰਾਫ। ਹੁਣ ਤਾਂ ਆ ਗਈਆਂ ਜੀ ਆ ਤਨਿਸ਼ਕ ਜਿਊਲਰ, ਆ ਫਲਾਣਾ ਜਿਊਲਰ, ਹੁਣ ਤਾਂ ਆਹ ਕੁਛ ਆ ਗਿਆ ਨਾ, ਕਿਉਂਕਿ ਇਹ ਵੀ ਬਹੁਤ ਵੱਡੀਆਂ ਕੰਪਨੀਆਂ ਬਣ ਗਈਆਂ। ਉਦੋਂ ਤਾਂ ਫਿਰ ਵਿਆਹ ਸ਼ਾਦੀ ਦੇ ਮੌਕੇ ਹੀ ਜੇ ਕਿਸੇ ਨੇ ਰਾਣੀ ਹਾਰ ਲੈਣਾ, ਕਿਸੇ ਨੇ ਕੋਈ ਹੋਰ ਚੀਜ਼ ਲੈਣੀ ਆ, ਤੇ ਫਿਰ ਆਹ ਦੇਖੋ ਜੀ, ਆਹ ਉਹਨਾਂ ਦੀ ਕਾਰੀਗਰੀ ਆ ਤੇ ਆਹ ਦੇਖ ਲਓ ਜੀ ਉਸ ਵੇਲੇ ਦਾ ਦੌਰ। ਆਹ ਪਿਆ ਜੀ ਸੰਦੂਕ, ਇਹਦੇ ਵਿੱਚ ਵੀ ਤਿਜੋਰੀ ਹੋਣੀ ਹੈ ਜਿਹਦੇ ਉਹ ਪੈਸੇ ਰੱਖੇ ਹੋਣੇ ਜਨਾਬ ਨੇ। ਮਤਲਬ ਤੁਸੀਂ ਅਹਿਸਾਸ ਕਰਦੇ ਇਹਨਾਂ ਥਾਵਾਂ ਤੇ ਆ ਕੇ ਵੀ ਸਾਡੇ ਇੰਨੇ ਸਾਦੇ ਸਨ ਤੇ ਸਾਡੀਆਂ ਲੋੜਾਂ ਪੂਰਨ ਵਾਲੇ ਇਹ ਲੋਕ ਸਨ। ਉਹ ਲਿਖਿਆ ਹੋਇਆ ਸਾਰਾ ਜੀ, ਨੱਕ ਦੇ ਗਹਿਣੇ, ਆਪਾਂ ਨੂੰ ਤਾਂ ਪਤਾ ਹੀ ਦੋ ਤਿੰਨ ਚੀਜ਼ਾਂ ਦਾ ਹੁੰਦਾ, ਬਾਂਹ ਤੇ ਹੱਥ ਦੇ ਗਹਿਣੇ, ਕੰਨ ਦੇ ਗਹਿਣੇ, ਸਿਰ ਦੇ ਗਹਿਣੇ, ਗਲ ਦੇ ਗਹਿਣੇ, ਆ ਸਾਰਾ ਕੁਝ ਇੱਥੇ ਲਿਖਿਆ ਹੋਇਆ। ਗਲ ਦੇ ਗਹਿਣੇ, ਦੋ ਲੜੀਆ ਕੈਂਠਾ, ਹੱਸ ਹੰਸ ਹੋਣਾ ਚਾਹੀਦਾ ਨਾਮ, ਤੇ ਥੱਲੇ ਆ ਗਿਆ ਤਵੀਤੜੀਆਂ ਔਰਤਾਂ ਦੀਆਂ, ਹੰਸਲੀ, ਤਵੀਤ ਦੀਆਂ ਕਿਸਮਾਂ, ਆਹ ਚੀਜ਼ ਹੋ ਗਈ ਜੀ। ਆ ਜਾਓ। ਇਹ ਮੈਨੂੰ ਲੱਗਦਾ ਵੀ ਗਿੱਦੜ ਗਿੱਲੀ ਦਾ ਕਿਤੇ ਵਿਆਹ ਹੁੰਦਾ ਹੋਣਾ, ਜਿਵੇਂ ਕਹਿੰਦੇ ਹੁੰਦੇ ਸੀ ਨਿੱਕੇ ਹੁੰਦਿਆਂ ਨੂੰ, ਧੁੱਪ ਦੇ ਵਿੱਚ ਮੀਂਹ ਆ।
ਆ ਗਿਆ ਜੀ, ਬੁਟੀਕਾਂ ਬਣ ਗਈਆਂ ਜੀ, ਹੁਣ ਬੁਟੀਕਾਂ ਚੱਲਦੀਆਂ, ਪਰ ਪਹਿਲਾਂ ਆਹ ਦਰਜੀਆਂ ਤੇ ਨਿਰਭਰ। ਪਹਿਲੀ ਗੱਲ ਤਾਂ ਕੋਈ ਦਰਜੀ ਕੋਲੇ ਜਾਂਦਾ ਨਹੀਂ ਸੀ, ਤੇ ਦੂਜੀ ਗੱਲ ਇਹ ਜੀ ਕਿ ਜੇ ਕਦੇ ਜਾਣਾ ਪੈਂਦਾ ਸੀ ਵਿਆਹ ਸ਼ਾਦੀ ਦੇ ਮੌਕੇ ਕੋਈ ਟੌਰ ਟੱਪੇ ਦੇ ਲਈ ਬੰਦੇ ਦੇ ਲੀੜੇ ਸਵਾਉਣੇ ਤਾਂ ਸੀ, ਨਹੀਂ ਤਾਂ ਹਰ ਕੋਈ ਘਰ ਦੇ ਵਿੱਚ ਹੀ ਸਿਉਂ ਲੈਂਦਾ ਸੀ। ਤੇ ਅੱਜ ਦੀ ਤਰੀਕ ਦੇ ਵਿੱਚ ਆਹ ਕੁਛ ਦੇਖ ਕੇ ਇਉਂ ਲੱਗਦਾ ਵੀ ਪਿੰਡ ਦੇ ਵਿੱਚ ਜਾਂ ਦੋਵਾਂ ਚੌਹਾਂ ਪਿੰਡਾਂ ਦੇ ਵਿੱਚ ਵਿਰਲੀ ਟਾਵੀਂ ਥਾਂ ਦੇ ਉੱਤੇ ਇਹੋ ਜਿਹੀ ਹੱਟੀ ਹੁੰਦੀ ਸੀ, ਦਰਜੀ ਦੀ ਦੁਕਾਨ ਹੁੰਦੀ ਸੀ। ਆਹ ਵੀਰ ਜੀ ਦੇਖੋ, ਇਹ ਕਰਦੇ ਨਾ ਕਮਾਲਾਂ ਇਹ। ਆ ਗਿਆ ਜੀ ਪੰਡਤ ਕਾਲੀ ਚਰਨ ਸਾਹਿਬ। ਇਹ ਹੱਥ ਦਿਖਾਉਣ ਦੀ ਫੀਸ 30 ਰੁਪਏ ਆ। ਇਸ ਸਾਰੇ ਪਿੰਡ ਜਿਹੜਾ ਪੰਜਾਬ ਪੁਰਾਣਾ ਵਿਖਾਇਆ, ਇਹਦੇ ਵਿੱਚ ਜਿਉਂਦੇ ਜਾਗਦੇ ਤੇ ਤੰਦਰੁਸਤ ਸਿਰਫ ਇੱਕ ਬੰਦਾ ਹੀ ਦਿਸਿਆ ਸਾਨੂੰ। ਉਹ ਦੇਖੋ ਜੀ, ਇਹ ਵੀ ਚੜ੍ਹਦੀ ਕਲਾ ਚ ਰਹਿਣ। ਕੁੜਤੀ ਤੇ ਮੋਰਨੀਆਂ ਕਿਹੜੇ ਸ਼ੌਕ ਨੂੰ ਪਾਈਆਂ। ਹੋਰ ਜੀ ਮਾਤਾ ਜੀ, ਠੀਕ ਠਾਕ ਹੋ? ਅੱਜ ਸੇਪੀ ਵਾਲਾ ਕੰਮ ਆ ਗਿਆ ਜੀ। ਆ ਸੇਪੀ, ਸੇਪੀ ਤੋਂ ਭਾਵ ਮੇਰਾ ਖਿਆਲ ਆ ਵੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸ਼ਾਇਦ ਨਾ ਪਤਾ ਹੋਵੇ, ਪਰ ਸੇਪੀ ਹਰ ਪਿੰਡ ਦੇ ਵਿੱਚ ਜਿਹੜਾ ਤਰਖਾਣਾ ਕੰਮ ਕਰਦੇ ਆ, ਉਹ ਸੇਪੀ ਹੁੰਦੀ ਸੀ। ਉਹਨਾਂ ਦੇ ਨਾਲ ਆਪਾਂ ਪਹਿਲਾਂ ਮੁਕੱਰਰ ਕਰ ਲੈਂਦੇ ਸੀਗੇ ਵੀ ਤੁਹਾਨੂੰ ਸਾਲ ਦੀ ਇੱਕ ਬੋਰੀ ਕਣਕ ਦੀ ਦੇਣੀ ਆ, ਅੱਧੀ ਬੋਰੀ ਕਣਕ ਦੀ ਦੇਣੀ ਆ। ਜੇ ਪੀੜ੍ਹੀ ਟੁੱਟ ਜਾਣੀ ਤਾਂ ਪੀੜ੍ਹੀ ਠੀਕ ਉਹਨਾਂ ਕੋਲੋਂ ਕਰਵਾਉਣੀ, ਮੰਜੇ ਦੀ ਬਾਹੀ ਪਾਵਾ ਟੁੱਟ ਜਾਣਾ ਉਹਦੇ ਕੋਲੋਂ ਕਰਾਉਣਾ, ਕਹੀ ਦਾ ਦਸਤਾ ਟੁੱਟ ਜਾਣਾ ਉਹਦੇ ਕੋਲੇ ਜਾਣਾ, ਫਿਰ ਕਸੀਏ ਦਾ ਕੁਛ ਵਿਗੜ ਜਾਣਾ ਉਹਦੇ ਕੋਲੇ ਜਾਣਾ। ਕੋਈ ਵੀ ਚੀਜ਼ ਲੱਕੜ ਦੇ ਨਾਲ ਸੰਬੰਧਿਤ ਹੁੰਦੀ ਸੀ ਤਾਂ ਉਹਦੇ ਨਾਲ ਆਪਾਂ ਕਹਿ ਦਿੰਦੇ ਸੀ ਵੀ ਕੰਟਰੈਕਟ ਹੋ ਗਿਆ ਤੇਰੇ ਨਾਲ। ਹੁਣ ਆਪਾਂ ਸ਼ੁੱਧ ਸ਼ਬਦਾਂ 'ਚ ਕਹਿ ਲਈਏ ਵੀ ਕੰਟਰੈਕਟਡ ਬੇਸ ਦੇ ਉੱਤੇ ਸੀਗਾ ਵੀ ਉੱਕਾ ਪੁੱਕਾ ਤੈਨੂੰ ਆਹ ਦਿੱਤਾ, ਸਾਲ ਦੇ ਵਿੱਚ ਇੱਕ ਵੀ ਚੀਜ਼ ਨਾ ਟੁੱਟੇ ਜਾਂ 100 ਚੀਜ਼ ਟੁੱਟ ਜੇ, ਬਣਾਉਣੀ ਭਾਈ ਤੂੰ ਆ। ਮਤਲਬ ਇਹਦਾ ਇਹ ਸੀ ਵੀ ਉਹਨੇ ਰਿਪੇਅਰ ਕਰਨੀ ਆ, ਮਤਲਬ ਉਹਨੇ ਉਹਨੂੰ ਸੁਧਾਰਨਾ ਹੁੰਦਾ ਸੀ। ਉਹ ਜੇਕਰ ਟੁੱਟ ਭੱਜ ਹੁੰਦੀ ਸੀ ਤਾਂ ਉਹਨੂੰ ਮੁਰੰਮਤ ਕਰਨੀ ਹੁੰਦੀ ਸੀ। ਆ ਲਓ ਜੀ, ਆਹ ਪੱਖਾ। ਆ ਲਓ ਜੀ, ਹੁਣ ਕਦੇ ਸੋਚ ਸਕਦੇ ਵੀ ਕਿਸੇ ਦੇ ਘਰ ਦੇ ਵਿੱਚ ਐਂ ਹੋਊ? ਨਾ ਕਿਸੇ ਕੋਲੇ ਵੇਲਾ ਹੀ ਹੈ ਤੇ ਨਾ ਕਿਸੇ ਦੀ ਬਾਂਹ ਇੰਨੀ ਕਾਬਲ ਆ ਵੀ ਭਾਈ ਉਹ ਐ ਕਰਕੇ। ਹੁਣ ਕਿਹਨੇ ਦੁੱਧ ਰਿੜਕਣੇ ਆ ਤੇ ਕਿਹਦੇ ਕੋਲੇ ਇੰਨਾ ਸਮਾਂ ਤੇ ਕਿਹਦੇ ਵਿੱਚ ਇੰਨੀ ਜਾਨ ਆ। ਆ ਲਓ ਜੀ, ਤਾਰਾ ਚੰਦ ਹਕੀਮ। ਆ ਲਓ ਜੀ, ਇਹੀ ਉਦੋਂ ਦਾ ਏਮਸ ਸੀ, ਇਹੀ ਉਦੋਂ ਦਾ ਕਹਿ ਦਈਏ ਵੀ ਵੱਡੇ ਵੱਡੇ ਹਸਪਤਾਲ ਕਹਿ ਦਈਏ ਵੀ ਇਹ PGI ਸੀ, ਕਿਉਂਕਿ ਪਿੰਡ ਪਿੰਡ ਦੇ ਵਿੱਚ ਵੈਦ ਹੁੰਦੇ ਸੀ। ਚਲੋ ਵੈਦ ਤਾਂ ਹੁਣ ਵੀ ਹੈਗੇ ਆ, ਹੁਣ ਸੋਸ਼ਲ ਮੀਡੀਆ ਦੇ ਉੱਤੇ ਕਈ ਵੈਦ ਹੈਗੇ, ਕਈ ਚੰਗੇ ਵੀ ਬਹੁਤ ਹੈਗੇ ਆ ਤੇ ਕਈ ਬਸ ਮਰਦਾਨਾ ਤਾਕਤ ਤੇ ਫਲਾਣਾ ਤਾਕਤ ਆਹ ਕੁਛ ਵਾਲੇ ਆ। ਪਿੰਡ ਪਿੰਡ ਦੇ ਵਿੱਚ ਵੈਦ ਸੀ, ਉਦੋਂ ਐਂਟੀਬਾਇਓਟਿਕ ਨਹੀਂ ਸੀ, ਵਿਰਲੇ ਟਾਵੇਂ ਲੋਕਾਂ ਦੇ ਸੀ, ਨਬਜ਼ ਵੇਖ ਕੇ ਦੱਸ ਦਿੰਦਾ ਵੀ ਭਾਈ ਤੈਨੂੰ ਰੋਗ ਕੀ ਆ। ਇਹ ਵੈਦਗਿਰੀ ਹੁੰਦੀ ਸੀ। ਆਹ ਸ਼ੀਸ਼ੀਆਂ ਰੱਖੀਆਂ, ਇਹ ਪੁਰਾਣਾ ਵੈਦਖਾਨਾ ਬਣਾਇਆ ਇਹਨਾਂ ਨੇ। ਆ ਜਾਓ ਜੀ। ਆ ਲਓ ਜੀ, ਹੁਣ ਤੁਸੀਂ ਆਹ ਜਿਹੜਾ ਦ੍ਰਿਸ਼ ਹੈ ਨਾ, ਆਹ ਦ੍ਰਿਸ਼ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਣਾ। ਜੇ ਤੁਸੀਂ ਆਹ ਦ੍ਰਿਸ਼ ਨਹੀਂ ਵੇਖਿਆ, ਮੈਨੂੰ ਲੱਗਦਾ ਵੀ ਆਪਾਂ ਧਰਤੀ ਦੇ ਉੱਤੇ ਨਵਾਂ ਪੂਰ ਆਇਆ ਹੀ ਨਹੀਂ। ਆਹ ਦੇਖੋ ਜੀ, ਉਹ ਪਰਲੇ ਪਾਰ ਟੀਵੀ ਚੱਲਦਾ, ਠੀਕ ਆ। ਤੇ ਇਧਰਲੇ ਪਾਸੇ ਦੇਖੋ ਜੀ ਤੁਸੀਂ, ਇੱਕ ਬਾਪੂ ਆ ਜਿਹੜਾ ਆਪਦੇ ਪੁੱਤ ਨੂੰ ਝਿੜਕ ਮਾਰ ਰਿਹਾ ਜਾਂ ਕੋਈ ਗੱਲ ਸਮਝਾ ਰਿਹਾ। ਤੇ ਆਹ ਬਾਪੂ ਦੀ ਟੌਰ ਹੁੰਦੀ ਸੀ ਤੇ ਬਾਪੂਆਂ ਦੀ ਟੌਰ ਹੁਣ ਵੀ ਆ, ਤੇ ਔਲਾਦ ਜਿਹੜੀ ਚੰਗੀ ਆ ਉਹ ਬਾਪੂ ਦੀ ਟੌਰ ਨੂੰ ਕਦੇ ਖਰਾਬ ਨਹੀਂ ਹੋਣ ਦਿੰਦੀ। ਸੋ ਗੱਲ ਇਹ ਜੀ ਕਿ ਆਹ ਵੀ ਦ੍ਰਿਸ਼ ਹੁੰਦੇ ਸੀ। ਹੁਣ ਇਧਰਲੇ ਪਾਸੇ ਦੇਖ ਲਓ ਜੀ, ਉਹ ਦੇਖੋ ਜੀ ਦੋ ਨੰਨੇ ਮੁੰਨੇ ਬੈਠੇ ਆ, ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ, ਜਿਹਦੇ ਵੀ ਘਰ ਚ ਆਈਆਂ ਬੱਲੇ ਬੱਲੇ। ਉੱਤੇ ਰੇਡੀਓ ਆ, ਇਹ ਮੇਰੇ ਦਾਦੇ ਦਾ ਰੇਡੀਓ ਇਹੋ ਜਿਹਾ ਹੁੰਦਾ ਸੀਗਾ ਤੇ ਮੈਂ ਸੁਣਦਾ ਰਿਹਾ। ਪਾਲੀ ਪਾਣੀ ਖੂਹ ਤੋਂ ਭਰੇ ਮੇਰੇ ਬਾਪੂ ਜੀ ਨੇ, ਸਤਿਕਾਰਯੋਗ ਨੇ ਜਿਹੜੇ ਦੁਨੀਆ ਦੇ ਉੱਤੇ ਨਹੀਂ, ਉਹਨਾਂ ਨੇ ਵਿਹੜੇ ਦੇ ਵਿੱਚ ਲਾ ਲੈਣਾ ਰੇਡੀਓ ਮੇਜ਼ ਦੇ ਉੱਤੇ ਰੱਖ ਕੇ, ਤੇ ਸਾਰੇ ਘਰ ਦੇ ਵਿੱਚ ਪਾਲੀ ਪਾਣੀ ਖੂਹ ਤੋਂ ਭਰੇ ਗੂੰਜਣਾ। ਦਾਤੇ ਦੀਆਂ ਬੇਪਰਵਾਹੀਆਂ ਤੋਂ ਤੂੰ ਲਾਪਰਵਾਹ ਡਰਿਆ ਕਰ, ਕਿਉਂ ਹਰ ਦਮ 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 ਕਰਦਾ ਏ, ਦਮ ਦੇਣੇ ਨੇ ਦਮ ਭਰਿਆ ਕਰ। ਇਹੋ ਜਿਹੇ ਗਾਣੇ ਚੱਲਣੇ ਉਦੋਂ। ਆ ਉਹ ਦ੍ਰਿਸ਼ ਆ ਜੀ ਪੁਰਾਣਾ। ਆ ਲਓ ਜੀ, ਇੱਕ ਆਹ ਦ੍ਰਿਸ਼ ਹੋ ਗਿਆ ਜੀ। ਇਹ ਘਰ ਦੇ ਵਿੱਚ ਮੀਆਂ ਬੀਵੀ ਕਹਿ ਲਈਏ, ਸਿਆਣੇ ਕਹਿ ਲਈਏ, ਇਹ ਬੈਠ ਕੇ ਆਪਸ ਦੇ ਵਿੱਚ ਚਾਹ ਦੇ ਪਿਆਲੇ ਦੇ ਉੱਤੇ ਤੇ ਕਬੀਲਦਾਰੀ ਦੀਆਂ ਗੱਲਾਂ ਕਰਦੇ। ਗੱਲ ਅਸਲ ਦੇ ਵਿੱਚ ਇਹ ਆ, ਤੁਸੀਂ ਦੇਖੋ ਵੀ ਇਹ ਦੇਖਣ ਦੇ ਪੈਸੇ ਨਹੀਂ ਲੈਂਦੇਗੇ, ਇਹ ਪੈਸੇ ਰੋਟੀ ਖਾਣ ਦੇ ਆ। ਆਹ ਤੁਹਾਨੂੰ ਫ੍ਰੀ ਦੇ ਵਿੱਚ, ਮੁਫਤ ਦੇ ਵਿੱਚ ਦੇਖਣ ਨੂੰ ਚੀਜ਼ਾਂ ਮਿਲਦੀਆਂ। ਤੇ ਤੁਸੀਂ ਆਪਣੇ ਦਾਦੇ ਦੀ ਜ਼ਿੰਦਗੀ ਨੂੰ, ਆਪਣੇ ਨਾਨੇ ਦੀ ਜ਼ਿੰਦਗੀ ਨੂੰ, ਆਪਣੇ ਬੀਤੇ ਦੀ ਜ਼ਿੰਦਗੀ ਨੂੰ ਤੇ ਇਸ ਸਾਰਾ ਕੁਝ ਦੇਖ ਕੇ ਚੇਤੇ ਕਰ। ਆਹ ਦੇਖੋ ਬਾਤਾਂ ਸੁਣਾ ਰਹੀ ਹੈ ਦਾਦੀ। ਹੁਣ ਕਿਹਦੇ ਕੋਲੇ, ਹੁਣ ਤਾਂ ਬੰਦਾ ਕਹਿੰਦਾ ਮੇਰੀਆਂ ਸੁਣ ਬਾਤਾਂ, ਮੇਰੇ ਦਿਲ ਦੀਆਂ ਕਿਹੜੀਆਂ ਕਿਹੜੀਆਂ ਚੱਲਦੀਆਂ, ਪਰ ਬਾਤਾਂ ਇਉਂ ਸੁਣਦੇ ਹੁੰਦੇ ਸੀ, ਮੈਨੂੰ ਕਹਾਣੀ ਸੁਣਾ ਦਿਓ, ਮੈਨੂੰ ਬਾਤਾਂ ਸੁਣਾ ਦਿਓ। ਤੇ ਹੁਣ ਉਹ ਦੌਰ ਮੁੱਕ ਗਏ ਆ। ਆ ਜੀ ਰੇਡੀਓ ਆ, ਮੈਨੂੰ ਰੇਡੀਓ ਦੇਖ ਕੇ ਚਾਅ ਬਹੁਤ ਚੜ੍ਹਦਾ। ਕਾਸ਼ ਕਿਤੇ ਉਦੋਂ ਅਸੀਂ ਸੰਭਾਲ ਸਕਦੇ, ਇਹ ਅਕਲ ਹੀ ਨਹੀਂ ਸੀ ਉਦੋਂ, ਸੱਚੀ ਗੱਲ ਇਹ ਆ। ਆ ਲਓ ਜੀ ਉੱਤੇ ਊੜਾ ਓਟ ਗੁਰੂਆਂ ਦੀ, ਆੜਾ ਅਰਦਾਸ ਨਾਲ, ਈੜੀ ਏਕਮਕਾਰ, ਸੱਸਾ ਸਤਿ ਸ਼੍ਰੀ ਅਕਾਲ, ਹਾਹਾ ਹੱਥ ਬੰਨ੍ਹ ਫਤਿਹ ਸਾਰਿਆਂ ਨੂੰ ਬੁਲਾਇਓ, ਕੱਕਾ ਕੰਮਕਾਰ ਕਰੋ, ਖੱਖਾ ਖੁਸ਼ੀ ਖੁਸ਼ੀ ਨਾਲ, ਗੱਗਾ ਗੌਰ ਨਾਲ ਰੱਖਿਓ, ਘੱਗਾ ਘਰ ਦਾ ਖਿਆਲ, ਯਈਆਂ ਵਾਂਗੂ ਖਾਲੀ ਕਿਤੇ ਰਹਿ ਨਾ ਜਾਇਓ, ਚੱਚਾ ਚੁੰਮ ਚੁੰਮ ਦੁਖੀ, ਛੱਛਾ ਛਾਤੀ ਨਾਲ ਲਾਇਓ, ਜੱਜਾ ਜ਼ੁਲਮ ਜੋ ਕਰੇ, ਝੱਝਾ ਝਾੜਾ ਉਹਨੂੰ ਪਾਇਓ, ਵਾਵਾ ਨਈਆਂ ਵਾਂਗੂ ਦੁਸ਼ਮਣ ਖੂੰਜੇ ਲਾਇਓ, ਤੇ ਟੈਂਕਾ ਟੌਰੇ ਵਾਲੀ ਪੱਗ, ਠੱਠਾ ਠੁਮਕਾ ਨਵਾਬੀ, ਡੱਡਾ ਡੱਗਾ ਜਦੋਂ ਲਾਉਂਦੇ, ਢੱਡਾ ਢੋਲ ਤੇ ਪੰਜਾਬੀ, ਨਾਣਾ ਨਾਣਾ ਬੜਾ ਸਾਊ ਇਸ ਨੂੰ ਨਾਲ ਹੀ ਨਚਾਇਓ, ਤੱਤਾ ਤੂੰ ਹੀ ਤੂੰ ਕਹਿਣਾ, ਥੱਥਾ ਥਿੜਕ ਨਾ ਜਾਇਓ। ਇਸ ਤਰੀਕੇ ਨਾਲ ਕਿੰਨੀ ਸੋਹਣੀ ਗੱਲ ਆ। ਸੋ ਭਾਈ ਆਹ ਸਾਰਾ ਦ੍ਰਿਸ਼ ਦੇਖ ਕੇ ਅੱਜ ਹਵੇਲੀ ਦੇ ਵਿੱਚ ਮੇਰਾ ਤਾਂ ਮਨ ਹੋ ਗਿਆ ਸਵਾਦ ਗੜੂੰਦ। ਤੇ ਆਹ ਦੇਖੋ ਜੀ ਖਜ਼ਾਨਚੀ ਲਾਲ, ਚਲੋ ਇਹਨੂੰ ਤਾਲਾ ਲੱਗਾ ਹੋਇਆ। ਮਤਲਬ ਇਹ ਹੈ ਜੀ ਕਿ ਇਹੋ ਜਿਹੇ ਦ੍ਰਿਸ਼ ਬਹੁਤ ਹੁਣ ਤਾਂ ਮੈਨੂੰ ਚੰਗਾ ਲੱਗਦਾ। ਕਈ ਵਾਰੀ ਵੱਖ-ਵੱਖ ਪਿੰਡਾਂ ਦੇ ਵਿੱਚ ਫੱਟੀ ਵੱਡੀ ਸਾਰੀ ਲਾ ਕੇ ਉਹਦੇ ਤੇ ਊੜਾ ਆੜਾ ਲਿਖਿਆ ਹੁੰਦਾ। ਕਈ ਸ਼ਹਿਰਾਂ ਦੇ ਵਿੱਚ ਗੁਰਮੁਖੀ ਚੌਂਕ ਬਣੇ ਆ, ਚੰਗੀ ਗੱਲ ਆ। ਹੌਲੀ ਹੌਲੀ ਮਨੁੱਖ ਮੁੜ ਰਿਹਾ। ਤੁਸੀਂ ਦੇਖੋ ਹੁਣ ਕੁੱਲੜਾਂ ਦੇ ਵਿੱਚ ਚਾਹ ਆ ਗਈ, ਮਿੱਟੀ ਦੇ ਭਾਂਡਿਆਂ ਦੇ ਵਿੱਚ। ਹੁਣ ਫੇਰ ਡਾਕਟਰ ਇਹ ਗੱਲ ਕਹਿੰਦੇ ਵੀ ਭਾਈ ਇਉਂ ਨਹੀਂ ਇਉਂ, ਜ਼ਿੰਦਗੀ ਸਾਦੀ ਸੀ ਤਾਂ ਸੁੱਖਾਂ ਲੱਦੀ ਸੀ, ਸਵਾਦੀ ਸੀ। ਅੱਜ ਆਧੁਨਿਕ ਜ਼ਿੰਦਗੀ ਆ, ਨਵਾਂ ਪੰਜਾਬ ਆ, ਪੁਲਾਂ ਵਾਲਾ ਪੰਜਾਬ।
ਹੁਣ ਕੱਚੀ ਮਿੱਟੀ ਦੀ ਮਹਿਕ ਨਹੀਂ ਆਉਂਦੀ, ਹੁਣ ਲਿਉੜ ਨਹੀਂ ਡਿੱਗਦੇ, ਹੁਣ ਸਰਕਾਰਾਂ ਦੀਆਂ ਛੱਤਾਂ ਨਹੀਂ, ਹੁਣ ਸ਼ਤੀਰੀਆਂ ਦੇ ਉੱਤੇ ਨਹੀਂ ਛੱਤ ਖੜੀ। ਹੁਣ ਗੱਲਾਂ ਹੋਰ ਆ, ਪਰ ਉਹ ਗੱਲਾਂ ਹੋਰ ਸੀ। ਉਹ ਗੱਲਾਂ ਚੇਤੇ ਕਰਦਿਆਂ ਸਾਨੂੰ ਆਪਣਾ ਬਾਪੂ, ਆਪਣਾ ਦਾਦਾ, ਆਪਣੀ ਨਾਨੀ, ਆਪਣੀ ਵੱਡੀ ਸਤਿਕਾਰਯੋਗ ਭੈਣ, ਆਪਣੇ ਵੱਡੇ ਵਡੇਰੇ ਚੇਤੇ ਆਉਂਦੇ ਆ। ਜਦੋਂ ਕਿਸੇ ਦੇ ਘਰ ਦੇ ਵਿੱਚ ਛੱਤ ਪੈਣੀ ਹੁੰਦੀ ਸੀ ਤਾਂ ਉਹ ਫਿਰ ਜਦੋਂ ਛੱਤ ਪੈਣੀ ਹੁੰਦੀ ਸੀ ਨਾ, ਤੇ ਉਦੋਂ ਐਂ ਥੋੜੀ ਸੀ ਵੀ ਭਾਈ ਮਜ਼ਦੂਰ ਇੰਨੇ ਲਾ ਲਈਏ, ਦਿਹਾੜੀ ਤੇ ਬੰਦੇ ਲੈ ਕੇ ਆ ਗਏ। ਉਦੋਂ ਤਾਂ ਇਹ ਹੁੰਦਾ ਸੀਗਾ ਕਿ ਭਾਈ ਮੈਂ ਤੁਹਾਡੀ ਛੱਤ ਪਾਉਣ ਆ ਗਿਆ, 8-7 ਜਣੇ ਖੜੇ ਹੋ ਜਾਣੇ, ਕਿਸੇ ਨੇ ਨਰਮਾ ਗੁੱਡਣਾ, ਆਂਢ ਗੁਆਂਢ ਨਾਲ ਲੱਗ ਜਾਂਦੇ ਸੀ, ਇੱਕ ਦੂਜੇ ਦੀ ਮਦਦ ਕਰਦੇ ਸੀ। ਹੁਣ ਸੋਸ਼ਲ ਮੀਡੀਆ ਦੇ ਉੱਤੇ ਸਾਰਾ ਕੁਝ, ਹੁਣ ਤਾਂ ਫੋਲੋਅਰ ਹੀ ਆ ਸਾਰਾ ਕੁਝ। ਹੁਣ ਉਹ ਗੱਲਾਂ ਪ੍ਰੈਕਟੀਕਲ ਤੌਰ ਦੇ ਉੱਤੇ ਕੰਮ ਵਾਲੀਆਂ ਨਹੀਂ ਰਹੀਆਂ। ਹੁਣ ਇਹ ਜੀ ਕਿ ਮੇਰੇ ਫੋਲੋਅਰ ਕਿੰਨੇ ਆ, ਫੋਲੋਅਰ ਤੁਹਾਡਾ ਹੁੰਦਾ ਜੀ ਕਈ ਵਾਰੀ 10 ਲੱਖ, ਤੇ ਪਰ ਜੇਕਰ ਤੁਸੀਂ ਨਾਲ ਖੜਾਉਣੇ ਹੋਣ ਬੰਦੇ ਤਾਂ ਚਾਰ ਨਹੀਂ ਖੜਦੇ। ਤੇ ਉਦੋਂ ਦੇਖ ਲਓ ਵਿਆਹ ਕਿੰਨਾ ਸਮਾਂ ਚੱਲਦੇ ਸੀ ਤੇ ਜ਼ਿੰਦਗੀ ਕਿੰਨੀ ਸਾਦੀ ਸੀ ਤੇ ਜ਼ਿੰਦਗੀ ਕਿੰਨੀ ਸੱਚੀ ਮੁੱਚੀ ਸਵਾਦੀ ਸੀ। ਇਹ ਦ੍ਰਿਸ਼ ਦੇਖ ਕੇ ਮੈਂ ਜਦੋਂ ਵੀ ਇੱਥੇ ਆਉਣਾ, ਇਹਨਾਂ ਨੂੰ ਮੈਂ ਚੀਜ਼ਾਂ ਨੂੰ ਦੇਖ ਕੇ ਜਾਂਦਾ, ਇਹਦੇ ਵਿੱਚੋਂ 70% ਚੀਜ਼ਾਂ ਦਾ ਮੈਂ ਗਵਾਹ ਵੀ ਹਾਂ। 70% ਬਾਕੀ ਤਾਂ ਮੈਂ ਬਾਹਲੀਆਂ ਨਹੀਂ ਕਹਿੰਦਾ ਵੀ ਭਾਈ ਸਾਡੇ ਵੀ ਘਰਾਂ ਦੇ ਵਿੱਚ ਹੁੰਦੀਆਂ ਸੀ, ਕੁਝ ਕੁ ਹੁਣ ਵੀ ਹਨ, ਪਰ ਉਹ ਦੌਰ ਚਲਾ ਗਿਆ, ਉਹ ਸਾਂਝਾਂ ਚਲੀਆਂ ਗਈਆਂ। ਹੁਣ ਪ੍ਰੈਕਟੀਕਲ ਹੋ ਗਏ ਆਪਾਂ। ਹੁਣ ਉਹ ਮੁਹੱਬਤੀ ਤੰਦਾਂ ਜਿਹੜੀਆਂ ਪਹਿਲਾਂ ਵਾਂਗੂ ਪੀੜ੍ਹੀਆਂ ਨਹੀਂ ਰਹੀਆਂ। ਬਹੁਤ ਮਿਹਰਬਾਨੀ। ਪੰਜਾਬ ਦੇ ਨਾਲ ਪਿਆਰ ਕਰਨ ਵਾਲੇ, ਪੁਰਾਣੇ ਪੰਜਾਬ ਦੇ ਨਾਲ ਖਿੱਚ ਰੱਖਣ ਵਾਲੇ, ਮੋਹ ਕਰਨ ਵਾਲੇ ਸਾਰੇ ਹੀ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਮਿਹਰਬਾਨੀ।